ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਸਰਕਾਰ ਵੱਲੋਂ ਲੋਕਾਂ ਨੂੰ ਹਰ ਤਰ੍ਹਾਂ ਦੀ ਸੇਵਾ ਮੁਹੱਈਆ ਕਰਵਾਉਣ ਲਈ ਹਰ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ ਤੇ ਪੰਜਾਬ ਦੀਆਂ ਸਾਰੀਆਂ ਤਹਿਸੀਲਾਂ ਦੇ ਵਿੱਚ ਮੁਫਤ ਕੈਂਪ ਲਗਾ ਕੇ ਲੋਕਾਂ ਨੂੰ ਸਰਕਾਰੀ ਸਹੂਲਤਾਂ ਮੁਹੱਈਆ ਕਰਵਾਉਣ ਦੇ ਜੋ ਵਾਅਦੇ ਨੇ, ਉਹਨਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ। ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਹਨਾਂ ਨੇ ਉੱਚ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਨੇ ਕਿ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ ਤੇ ਕੈਂਪ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਪਰੇਸ਼ਾਨੀ ਨੂੰ ਹੱਲ ਕੀਤਾ ਜਾਏ।
ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਸਪੈਸ਼ਲ ਕੈਂਪ ਜਿਹੜਾ ਹੈਗਾ ਇੰਤਕਾਲ ਦੇ ਲਈ ਲਗਾਇਆ, ਕਿਉਂਕਿ ਬਹੁਤ ਸਾਰੇ ਸਾਨੂੰ ਲੋਕਾਂ ਵੱਲੋਂ ਫੀਡਬੈਕ ਮਿਲਦੀ ਹੈ ਔਰ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਹੁਸ਼ਿਆਰਪੁਰ ਤਹਿਸੀਲ ਦਾ ਸਪੈਸ਼ਲ ਦੌਰਾ ਕੀਤਾ ਸੀ ਔਰ ਕਿਸੇ ਵੀ ਐਡਮਿਨਿਸਟ੍ਰੇਸ਼ਨ ਨੂੰ, ਈਵਨ then ਕਿ ਸਾਨੂੰ ਵੀ ਇਨਫੋਰਮੇਸ਼ਨ ਨਹੀਂ ਸੀ ਮੁੱਖ ਮੰਤਰੀ ਜੀ ਨੇ ਇਸ ਤਹਿਸੀਲ ਦਾ ਦੌਰਾ ਕਰਨਾ, ਔਰ ਲੋਕਾਂ ਨੂੰ ਆ ਕੇ ਖੁਦ ਮਿਲੇ ਸੀ। ਉਹਨਾਂ ਨੇ ਲੋਕਾਂ ਨੂੰ ਖੁਦ ਬੁਲਾ ਕੇ ਪੁੱਛਿਆ ਕਿ ਕਿਸੇ ਨੂੰ ਕੋਈ ਸਮੱਸਿਆ ਹੈ ਜਾਂ ਹੈ, ਔਰ ਕੁਝ ਸਮੱਸਿਆਵਾਂ ਉਹਨਾਂ ਦੀ ਨਜ਼ਰ 'ਚ ਵੀ ਆਈਆਂ ਸੀ ਔਰ ਡੈਫੀਨੇਟਲੀ ਉਹਨਾਂ ਨੇ ਸਾਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਤਹਿਸੀਲਾਂ ਦੇ ਵਿੱਚ ਕਿਸੇ ਬੰਦੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਨਾ ਉਹਨੂੰ ਰਜਿਸਟਰੀ ਕਰਾਉਣ ਵੇਲੇ ਪਰੇਸ਼ਾਨੀ ਆਉਣੀ ਚਾਹੀਦੀ ਹੈ, ਨਾ ਉਹਨੂੰ ਉਸ, ਉਸ ਤੋਂ ਰਜਿਸਟਰੀ ਕਰਾਉਣ ਤੋਂ ਬਾਅਦ ਇੰਤਕਾਲ ਕਰਨ ਵੇਲੇ ਕੋਈ ਪਰੇਸ਼ਾਨੀ ਆਉਣੀ ਚਾਹੀਦੀ। ਇਸ ਸੰਬੰਧ ਦੇ ਵਿੱਚ ਅੱਜ ਆਲਰੇਡੀ ਅਸੀਂ ਉਹਨਾਂ ਦੀ ਡਾਇਰੈਕਸ਼ਨ ਦੇ ਨਾਲ ਹੀ ਜਨ ਮਾਲ ਅਦਾਲਤ ਦੇ ਰੂਪ 'ਚ ਜਲੰਧਰ, ਲੁਧਿਆਣੇ ਵਿੱਚ ਅਦਾਲਤਾਂ ਲੱਗੀਆਂ, ਜਿਸ 'ਚ ਤਕਰੀਬਨ ਅੱਠ ਸੌ ਤੋਂ ਜ਼ਿਆਦਾ ਇੰਤਕਾਲ ਇੱਕ ਦਿਨ 'ਚ ਗਵਰਨਮੈਂਟ ਵੱਲੋਂ ਰਜਿਸਟਰਡ ਹੋ ਰਿਹਾ ਸੀ, ਰੈਵਨਿਊ ਡਿਪਾਰਟਮੈਂਟ ਵੱਲੋਂ। ਔਰ ਇਸ ਸੰਬੰਧ ਦੇ ਵਿੱਚ ਪੂਰੇ ਪੰਜਾਬ ਦੀ ਹਰੇਕ ਤਹਿਸੀਲ ਦੇ ਵਿੱਚ ਕੈਂਪ, ਸ਼ਨੀਵਾਰ ਨੂੰ ਸਪੈਸ਼ਲ ਛੁੱਟੀ ਵਾਲਾ ਦਿਨ ਹੈ, ਔਰ ਸਾਰੇ ਹੀ ਪੰਜਾਬ ਦੇ ਮਾਲ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਹੈ ਕਿ ਬਹਿ ਕੇ ਲੋਕਾਂ ਦੇ ਜਿਹੜੇ ਚਾਹੇ ਪੁਰਾਣੇ ਪਏ ਇੰਤਕਾਲ ਹੈ, ਅਗਰ ਨਹੀਂ ਹੈ ਤਾਂ ਡਿਸਾਈਡਡ ਕਿਉਂ ਨਹੀਂ ਹੈ, ਉਹਨਾਂ ਨੂੰ ਗਾਈਡ ਕੀਤਾ ਜਾਵੇ। ਜਿੱਦਾਂ ਹੁਣ ਕੁਛ ਇੰਤਕਾਲ ਸਾਡੇ ਸਾਹਮਣੇ ਆਏ ਆ ਔਰ ਸੰਬੰਧਿਤ ਅਧਿਕਾਰੀਆਂ ਨੂੰ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੇ, ਐਸਡੀਐਮ ਹੁਸ਼ਿਆਰਪੁਰ ਨੇ ਨਿਰਦੇਸ਼ ਦਿੱਤਾ। ਇਸੇ ਕਰਕੇ ਦਿੱਤਾ ਵੀ ਸਾਡੇ ਪੰਜਾਬ 'ਚ ਕੋਈ ਬੰਦਾ ਤਹਿਸੀਲ ਜਾਵੇ, ਤਹਿਸੀਲਾਂ ਦੀ ਤਸਵੀਰ ਬਦਲਣੀ ਇਹ ਸਾਡੇ ਸਾਡਾ ਗਵਰਨਮੈਂਟ ਦੀ ਪਹਿਲੀ ਉਹਦੇ ਟੀਚੇ ਦੇ ਵਿੱਚ ਹੈ, ਮੈਂ ਕਹਿ ਸਕਦਾ। ਔਰ ਪੰਜਾਬ ਸਰਕਾਰ, ਮੁੱਖ ਮੰਤਰੀ ਜੀ ਔਰ ਅਸੀਂ ਆਪਣੇ ਇਸ ਧਰਮ ਨੂੰ ਜਾਣਦੇ ਹਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਇੱਥੇ ਆ। ਜਿਹੜਾ ਬੰਦਾ ਲੱਖਾਂ ਕਰੋੜਾਂ ਰੁਪਈਆ ਖਰਚ ਕੇ ਜ਼ਮੀਨ ਲੈਂਦਾ ਔਰ ਬਾਅਦ ਚੋਂ ਅਗਰ ਪਰੇਸ਼ਾਨ ਹੋਵੇ ਤਾਂ ਕਿਉਂ ਹੋਵੇ? ਸੰਬੰਧਿਤ ਅਧਿਕਾਰੀਆਂ ਨੂੰ ਅੱਜ ਦਿਸ਼ਾ ਨਿਰਦੇਸ਼ ਹੈ। ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਕੋਈ ਵੀ ਇੱਦਾਂ ਦੀ ਪਰੇਸ਼ਾਨੀ ਨਹੀਂ ਆਏਗੀ। ਔਰ ਜਿਹੜਾ ਅਧਿਕਾਰੀ ਇਹਦੇ ਵਿੱਚ ਕਿਸੇ ਨੂੰ ਡਿਲੇ ਕਰਨ 'ਚ ਜ਼ਿੰਮੇਵਾਰ ਪਾਇਆ ਗਿਆ ਔਰ ਸਪੈਸੀਫਾਈ ਤੌਰ ਤੇ ਸਾਡੇ ਸਾਹਮਣੇ ਆਇਆ ਵੀ ਨਹੀਂ ਜੀ, ਦੇਖੋ ਅਧਿਕਾਰੀ ਸਾਡਾ ਪਰਿਵਾਰ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਰੈਵਨਿਊ ਡਿਪਾਰਟਮੈਂਟ ਦਾ ਇਹ ਸਾਰੇ ਮੇਰੇ ਪਰਿਵਾਰ ਦੇ ਤੌਰ ਤੇ ਕੰਮ ਕਰ ਰਹੇ ਆ ਮੁੱਖ ਮੰਤਰੀ ਜੀ ਦੇ, ਲੇਕਿਨ ਸਾਡੇ ਪਰਿਵਾਰ ਵੱਲੋਂ ਵੀ ਕਿਸੇ ਨੂੰ ਪਰੇਸ਼ਾਨੀ ਪੈਦਾ ਨਹੀਂ ਕੀਤੀ ਜਾ ਸਕਦੀ। ਇਸ ਗੱਲ ਦਾ ਇਹਨੂੰ ਯਕੀਨੀ ਬਣਾਉਣਾ ਇਹਨਾਂ ਦਾ ਇਹਨਾਂ ਦੀ ਡਿਊਟੀ ਹੈ।
ਸੋ ਇਹਨੂੰ ਅੱਜ ਇਸ ਸੰਬੰਧ ਵਿੱਚ ਲਗਾਇਆ ਗਿਆ ਔਰ ਮੈਨੂੰ ਲੱਗਦਾ ਇਹਦੇ ਬਹੁਤ ਅੱਛੇ ਰਿਜ਼ਲਟ ਆ, ਪੂਰੇ ਪੰਜਾਬ 'ਚ ਅੱਜ ਆਉਣ ਜਾ ਰਹੇ ਆ ਔਰ ਲੋਕਾਂ ਨੇ ਬੜਾ ਸਵਾਗਤ ਕੀਤਾ। ਸਾਨੂੰ ਬਹੁਤ ਸਾਰੀਆਂ ਲੋਕਾਂ ਦੀਆਂ ਫੋਨਸ ਕਾਲ ਆਈਆਂ ਵੀ ਜੀ ਤੁਹਾਡਾ ਅਸੀਂ ਧੰਨਵਾਦ ਆ, ਅਸੀਂ ਗੱਲ ਕਰਨੀ ਚਾਹੁੰਦੇ ਹਾਂ ਜਾ ਕੇ। ਅੱਜ ਸਾਰੇ ਅਧਿਕਾਰੀ ਪੰਜਾਬ ਦੇ ਰੈਵਨਿਊ ਡਿਪਾਰਟਮੈਂਟ ਦੇ ਆਪਣੀ ਆਪਣੀ ਤਹਿਸੀਲ ਦੇ ਵਿੱਚ ਮੌਜੂਦ ਹੈ। ਸੋ ਬਹੁਤ ਬਹੁਤ ਦੁਬਾਰਾ ਜਨਤਾ ਦਾ ਵੀ ਧੰਨਵਾਦ ਕਰਦਾ। ਮੇਰੇ ਨਾਲ ਸ਼ਹਿਰ ਦੇ ਸਾਰੇ ਚੇਅਰਮੈਨ ਸਾਹਿਬਾਨ, ਮੇਅਰ ਸਾਹਿਬਾਨ, ਸਾਰੇ ਅਧਿਕਾਰੀ ਮੌਜੂਦ ਹੈ ਔਰ ਜਨਤਾ ਕਾਫੀ ਹੱਦ ਦੇ ਵਿੱਚ ਇੱਥੇ ਆਈ ਹੈ। ਅਸੀਂ ਇਹਨਾਂ ਨੂੰ ਹੁਣ ਕੈਂਪ ਚੈੱਕ ਕਰਨ ਤੋਂ ਬਾਅਦ, ਕਿਉਂਕਿ ਮੇਰੀ ਆਪਣੀ ਤਹਿਸੀਲ ਹੈ ਹੁਸ਼ਿਆਰਪੁਰ ਦੀ, ਆਪਣੀ ਵਿਧਾਨ ਸਭਾ ਵੀ ਹੈ, ਇਹਦੇ ਵਿੱਚ ਬਹਿਣ ਤੋਂ ਬਾਅਦ ਮੈਂ ਤਕਰੀਬਨ ਜਿੰਨੀਆਂ ਤਹਿਸੀਲਾਂ ਪੰਜਾਬ ਦੀਆਂ ਮੈਂ ਅੱਜ ਜਿੱਥੇ ਤੱਕ ਮੇਰੇ ਕੋਲ ਜਾ ਹੋਇਆ ਮੈਂ ਜਾ ਰਿਹਾ, ਤਾਂ ਕਿ ਉੱਥੇ ਜਾ ਕੇ ਵੀ ਉਹਨਾਂ ਤਹਿਸੀਲਾਂ ਦਾ ਕੰਮ ਕਾਰ ਤੇ ਵੀ ਲੋਕਾਂ ਨਾਲ ਚਰਚਾ ਕੀਤੀ ਜਾ ਸਕੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ। ਮੈਂ ਮੁੱਖ ਮੰਤਰੀ ਜੀ ਇਸ ਡਾਇਰੈਕਸ਼ਨ ਦਾ ਵੀ ਧੰਨਵਾਦ ਕਰਦਾ ਵੀ ਪੰਜਾਬ ਦੇ ਲੋਕਾਂ ਨੂੰ ਇਹਨਾਂ ਬਹੁਤ ਰਾਹਤ ਮਿਲਣ ਜਾ ਰਹੀ ਹੈ।
ਸਰ, ਇੱਕ ਸਰਕਾਰੀ ਜ਼ਮੀਨਾਂ ਦੀ ਜਿਹੜੀਆਂ ਨਿਸ਼ਾਨਦੇਹੀ ਅਪਲਾਈ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ ਫਿਰ ਜਿਨ੍ਹਾਂ ਤੇ ਕਬਜ਼ਾ ਲੋਕਾਂ ਵੱਲੋਂ ਕੀਤਾ ਗਿਆ ਵਾ ਆਮ ਲੋਕਾਂ, ਪਰ ਕ- ਤਕਰੀਬਨ ਦੇਖਿਆ ਜਾ ਰਿਹਾ ਛੇ ਤੋਂ ਸੱਤ ਮਹੀਨੇ ਹੋ ਗਏ ਆ, ਪਰ ਉਹਨਾਂ ਦੀ ਨਿਸ਼ਾਨਦੇਹੀ ਹਾਲੇ ਤੱਕ ਨਹੀਂ ਹੋਈ, ਤਾਂ ਨਾ ਉਹਨਾਂ ਨੂੰ ਜਵਾਬ ਮਿਲ ਰਿਹਾ।
ਜੀ, ਜੀ ਜੀ ਅਗਰ ਬਹੁਤ ਸਾਰੇ ਤੁਸੀਂ ਦੇਖਦੇ ਹੋ ਸਰਕਾਰ ਨੇ ਜ਼ਮੀਨਾਂ ਛੁਡਾਈਆਂ ਔਰ ਲਗਾਤਾਰ ਸਾਡੇ ਮੰਤਰੀ ਸਾਹਿਬਾਨ ਮੌਜੂਦਾ ਪੰਚਾਇਤੀ ਰਾਜ ਦੇ ਜਾ ਕੇ ਛੁਡਾਉਂਦੇ ਰਹੇ ਆ, ਖੁਦ ਉੱਥੇ ਮੌਕੇ ਤੇ ਜਾ ਕੇ। ਔਰ ਅਗਰ ਇੱਥੇ ਕੋਈ ਕੇਸ ਸਪੈਸੀਫਾਈ ਤੌਰ ਤੇ ਇੱਥੇ ਵੀ ਆਂਦਾ ਤੇ ਇਹਨਾਂ ਅਧਿਕਾਰੀਆਂ ਨੂੰ ਹੁਣ ਕਹਾਂਗੇ ਵੀ ਉਹਦੀ ਨਿਸ਼ਾਨਦੇਹੀ ਕਰਕੇ ਡਿਪਟੀ ਕਮਿਸ਼ਨਰ ਸਾਹਿਬ ਦੇਖੂਗੇ ਉਹਨੂੰ, ਉਸ ਕੇਸ ਨੂੰ, ਔਰ ਉਹਦੇ ਵਿੱਚ ਵੀ ਜਲਦ ਹੀ ਉਹਨੂੰ ਛੁਡਾਇਆ ਜਾਏਗਾ ਕਿਉਂਕਿ ਉਹ ਪਬਲਿਕ ਦੀ ਜ਼ਮੀਨ ਹੈ।
ਸਰ, ਸਰਕਾਰੀ ਨਾਲੇ ਦੀ ਜ਼ਮੀਨ ਸੀਗੀ ਜੀ, ਸਰਕਾਰੀ ਡਿਪਟੀ ਕਮਿਸ਼ਨਰ ਦੇ ਜਿਹੜੇ ਅੰਡਰ ਹੀ ਆਉਂਦੀ ਸੀਗੀ, ਉਹਨਾਂ ਵੱਲੋਂ ਜਿਹੜੀ ਆ ਮਾਰਕ ਹੋ ਗਈ ਸੀ ਤਹਿਸੀਲਦਾਰ ਤਹਿਸੀਲੇ ਆਈਓ ਆ, ਪਰ ਹਲੇ ਤੱਕ ਨਿਸ਼ਾਨਦੇਹੀ ਨਹੀਂ ਹੋਈ। ਕ- ਅਹ ਪੁਰਾਣੀ ਕਚਹਿਰੀਆਂ ਡੀਸੀਬੀ ਬੈਂਕ ਦੇ ਜਿਹੜਾ ਨਾਲਾ ਸਰਕਾਰੀ ਉੱਪਰ ਬਣੀ ਹੋਆ।
ਕਿੱਥੇ ਦੀ ਜ਼ਮੀਨ ਹੈ? ਉਹ ਉਹ ਜ਼ਰੂਰ ਉਹਨੂੰ ਵੀ ਚੈੱਕ ਕੀਤਾ ਜਾਏਗਾ ਕਿਆ ਕੋਈ ਉਹਦਾ ਕੋਈ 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 ਗੱਲ ਨਹੀਂ।
ਸੱਤਵੇਂ ਮਹੀਨੇ ਦੀ ਐਪਲੀਕੇਸ਼ਨ ਆ ਜੀ, ਹਲੇ ਤੱਕ ਨਿਸ਼ਾਨਦੇਹੀ ਕੋਈ ਨਹੀਂ, ਨਾ ਕੋਈ ਉਹਦਾ ਜਵਾਬ ਮਿਲਿਆ।
ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੇਖ ਲੈਣਾ, ਉਹਨੂੰ ਵੀ ਜ਼ਰੂਰ ਦੇਖਾਂਗੇ, ਜ਼ਰੂਰ ਉਹ 'ਤੇ ਦੇਖ ਲੈਂਦੇ, ਜੋ ਵੀ ਹੈਗਾ ਉਹ ਤੇ ਕਾਰਵਾਈ ਦੇਖਾਂਗੇ ਜ਼ਰੂਰ।
ਜੀ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਹੁਸ਼ਿਆਰਪੁਰ ਦੀ ਸਾਰੀ ਤਹਿਸੀਲਾਂ ਦੇ ਵਿੱਚ ਕੈਂਪ ਲੱਗਿਆ ਹੈ, ਜਿੱਥੇ ਲੋਕਾਂ ਦੇ ਕੋਈ ਵੀ ਪੈਂਡਿੰਗ ਇੰਤਕਾਲ ਹੈ, ਉਹਨਾਂ ਨੂੰ ਕਲੀਅਰ ਕੀਤਾ ਜਾ ਰਿਹਾ ਹੈ। ਅ, ਸਾਡੇ ਜ਼ਿਲ੍ਹੇ ਦੇ ਵਿੱਚ ਵੈਸੇ ਅ, ਲਗਭਗ ਪੰਤਾਲੀ ਸੌ ਦੇ ਕਰੀਬ ਇੰਤਕਾਲ ਪੈਂਡਿੰਗ ਹੈ, ਜਿਨ੍ਹਾਂ ਦੀ ਅੱਜ ਕਲੀਅਰੈਂਸ ਕਰ ਦਿੱਤੀ ਜਾਏਗੀ। ਇਹਨਾਂ ਵਿੱਚੋਂ ਬਹੁਤ ਘੱਟ ਇੰਤਕਾਲ ਨੇ ਜੋ ਕਿ ਬਿਯੋਂਡ ਟਾਈਮਲਾਈਨ ਹੈ, ਪਰ ਫਿਰ ਵੀ ਅੱਜ ਸਾਰੇ ਇੰਤਕਾਲ ਇਸ ਵਿਸ਼ੇਸ਼ ਕੈਂਪ ਦੇ ਵਿੱਚ ਸਾਡੇ ਪਟਵਾਰੀ, ਕਾਨੂੰਗੋ ਤੇ ਸੀਆਰਓ ਸਾਹਿਬਾਨ ਸਾਰੇ ਹੀ ਮੌਜੂਦ ਨੇ। ਅ, ਮੌਕੇ ਤੇ ਹੀ ਪਟਵਾਰੀ ਦੀ, ਕਾਨੂੰਗੋ ਦੀ ਅਤੇ ਸੀਆਰਓ ਦੀ ਅਪਰੂਵਲ ਤੋਂ ਬਾਅਦ ਇਹ ਇੰਤਕਾਲ ਕਲੀਅਰ ਕਰ ਦਿੱਤੇ ਜਾਣਗੇ। ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਨਿਰਦੇਸ਼ ਹੋਏ ਨੇ ਕਿ ਰੈਗੂਲਰ ਇਹ ਕੈਂਪਸ ਲਗਾਏ ਜਾਣ, ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਇਹ ਰੈਗੂਲਰ ਕੈਂਪਸ ਲਗਾਏ ਜਾਣਗੇ ਤੇ ਕਿਸੇ ਵੀ ਪਬਲਿਕ ਦੇ ਨੁਮਾਇੰਦੇ ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਆ ਰਹੀ ਹੈ ਆਪਣੇ ਰੈਵਨਿਊ ਮਾਮਲੇ ਨੂੰ ਲੈ ਕੇ, ਉਹ ਇਹਨਾਂ ਕੈਂਪ ਦੇ ਵਿੱਚ ਪਹੁੰਚ ਸਕਦਾ ਹੈ। ਕੈਂਪਸ ਦੇ ਵਿੱਚ ਕਿਉਂਕਿ ਸਾਰਾ ਹੀ ਰੈਵਨਿਊ ਸਟਾਫ ਅਵੇਲੇਬਲ ਹੈ ਤੇ ਮੌਕੇ ਤੇ ਹੀ ਸਾਰੇ ਸਟਾਫ ਦੇ ਨਾਲ ਮਿਲ ਕੇ ਸਮੱਸਿਆਵਾਂ ਦਾ ਹੱਲ ਕਰ ਦਿੱਤਾ ਜਾਵੇਗਾ। ਮੈਂ ਅ, ਸਮੂਹ ਹੁਸ਼ਿਆਰਪੁਰ ਦੀ ਪਬਲਿਕ ਨੂੰ ਵੀ ਇਹ ਬੇਨਤੀ ਕਰਦੀ ਹਾਂ, ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਮਾਲ ਮਹਿਕਮੇ ਨਾਲ ਕੋਈ ਵੀ ਸ਼ਿਕਾਇਤ ਹੈ ਜਾਂ ਕੋਈ ਵੀ ਕਿਸੇ ਦੀ ਐਪਲੀਕੇਸ਼ਨ ਹੈ, ਕੋਈ ਵੀ ਰਿਪਰੈਜ਼ੈਂਟੇਸ਼ਨ ਹੈ, ਉਹ ਸਾਨੂੰ ਸਾਡੇ ਆਫੀਸ਼ੀਅਲ ਚੈਨਲ ਤੇ ਵੀ ਪਹੁੰਚਾ ਸਕਦਾ ਹੈ। ਇੱਕ ਮਾਨਯੋਗ ਪੰਜਾਬ ਸਰਕਾਰ ਵੱਲੋਂ ਇੱਕ ਰੈਵਨਿਊ ਦੀ ਸ਼ਿਕਾਇਤ ਲਈ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ, WhatsApp number, ਉਸ ਦੇ ਉੱਤੇ ਵੀ ਉਹ ਆਪਣੀ ਸ਼ਿਕਾਇਤ ਦਰਜ ਕਰਾ ਸਕਦਾ ਹੈ, ਜਿਸ ਦਾ ਰੈਗੂਲਰ ਰਿਵਿਊ ਵੀ ਕੀਤਾ ਜਾਂਦਾ ਹੈ ਤੇ ਫਾਲੋ ਅਪ ਵੀ ਕੀਤਾ ਜਾਂਦਾ ਹੈ। ਅ, ਮੈਂ ਅ, ਸਾਰੇ ਹੀ ਆਪਣੇ ਰੈਵਨਿਊ ਸਟਾਫ ਨੂੰ ਬਹੁਤ ਬਹੁਤ ਧੰਨਵਾਦ ਦੇਣਾ ਚਾਹੁੰਦੇ ਹਾਂ ਇਸ ਕੈਂਪ ਦੇ ਲਈ ਤੇ ਨਾਲ ਹੀ ਉਹਨਾਂ ਨੂੰ ਅਪੀਲ ਵੀ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਸਾਥ ਦੇਣ।